ਦੋਸਤੋ, ਮੇਰੀ ਲਿਖੀ ਇੱਕ ਰਚਨਾ ਪੇਸ਼ ਕਰਨ ਲੱਗਿਆ, ਜੇਕਰ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਫੋਲੋ ਕਰਿਓ। ਪ੍ਰੀਤਾਂ ਗੂੜ੍ਹੀਆਂ। ਜਿਹੜੇ ਹੋ ਗਏ ਨਾਰਾਜ਼ ਤਾਂ ਨਾਰਾਜ਼ ਰਹਿਣ ਦੇ, ਜਿਵੇਂ ਚੱਲੀ ਜਾਂਦਾ ਹੈ ਚੱਲਦਾ ਸਮਾਜ ਰਹਿਣ ਦੇ। ਅੱਜ ਕੱਲ੍ਹ ਦੀਆਂ ਰਹੀਆਂ ਨਹੀਂ ਪ੍ਰੀਤਾਂ ਗੂੜ੍ਹੀਆਂ, ਅੱਜ ਕੱਲ੍ਹ ਦੀਆਂ ਰਹੀਆਂ ਨਹੀਂ ਪ੍ਰੀਤਾਂ ਗੂੜ੍ਹੀਆਂ, ਜਿਵੇਂ ਚੱਲਿਆ ਹੈ ਤਾਂ ਚੱਲਦਾ ਰਿਵਾਜ ਰਹਿਣ ਦੇ। ਨਾ ਕਰ ਅਫਸੋਸ ਹੋਈਆਂ ਨਹੀਂ ਰੀਝਾਂ ਪੂਰੀਆਂ, ਨਾ ਕਰ ਅਫਸੋਸ ਹੋਈਆਂ ਨਹੀਂ ਰੀਝਾਂ ਪੂਰੀਆਂ, ਮਨਾ ਬਿਰਹਾ ਦਾ ਵੱਜਦਾ ਇਹ ਸਾਜ਼ ਰਹਿਣ ਦੇ, ਮਨਾ ਬਿਰਹਾ ਦਾ ਵੱਜਦਾ ਇਹ ਸਾਜ਼ ਰਹਿਣ ਦੇ। Shayar ਮੀਤ ਚੁੱਪ ਵੱਟ ਲੈ, ਸੱਚ ਤਾਂ ਸੱਚ ਹੀ ਰਹੂ। Shayar ਮੀਤ ਚੁੱਪ ਵੱਟ ਲੈ, ਸੱਚ ਤਾਂ ਸੱਚ ਹੀ ਰਹੂ। ਬੋਲ ਦੇ ਖਿਲਾਫ ਤੇਰੇ ਉੱਠਦੀ ਆਵਾਜ਼ ਰਹਿਣ ਦੇ, ਜੇ ਬੋਲ ਦੇ ਖਿਲਾਫ ਤੇਰੇ ਉੱਠਦੀ ਆਵਾਜ਼ ਰਹਿਣ ਦੇ। ਪਾਵਰਾਂ ਦਾ ਨਸ਼ਾ ਲਾਉਂਦੇ ਅੰਬਰਾਂ ਤੇ ਉਡਾਰੀਆਂ, ਪਾਵਰਾਂ ਦਾ ਨਸ਼ਾ ਲਾਉਂਦੇ ਅੰਬਰਾਂ ਤੇ ਉਡਾਰੀਆਂ, ਹੋਇਆ ਆਪਣੇ ਤੇ ਨਾਜ਼ ਹੈ ਤਾਂ ਨਾਜ਼ ਰਹਿਣ ਦੇ, ਹੋਇਆ ਆਪਣੇ ਤੇ ਨਾਜ਼ ਹੈ ਤਾਂ ਨਾਜ਼ ਰਹਿਣ ਦੇ।